ਮਿੰਟੂ ਜੀ, ਦੋਸਤਾਂ ਦੇ ਕਮੈਂਟ ਵੀ ਸੀਗੇ ਕਿ ਮਨਜਿੰਦਰ ਲਾਲਪੁਰਾ ਬਾਰੇ ਦੱਸ ਦਿਓ ਜੀ, ਵਿਧਾਇਕੀ ਨੂੰ ਜਿਵੇਂ ਪਹਿਲੇ ਦਿਨੋਂ ਹੀ ਚੱਲ ਰਿਹਾ ਸੀਗਾ ਕਿ ਵਿਧਾਇਕੀ ਨੂੰ ਖਤਰਾ ਹੋ ਸਕਦਾ ਹੈ, ਪਰ ਜਿਵੇਂ ਤਾਂ ਤੁਸੀਂ ਦੱਸਿਆ ਸੀ ਕਿ ਹੋ ਜਾਣਾ ਚਾਹੀਦਾ ਸੀ, ਪਤਾ ਨਹੀਂ ਹੋਇਆ ਕਿਉਂ ਨਹੀਂ। ਪਰ ਹੁਣ ਹਾਈ ਕੋਰਟ ਨੇ ਜਿਹੜਾ ਸਜ਼ਾ ਰੱਦ ਕਰਨ ਵਾਲਾ ਕੰਮ ਸੀ ਉਹ ਤੇ ਬਈ ਫੇਰ ਇਨਕਾਰ ਕਰਤਾ ਕਿ ਨਹੀਂ, ਐਸੇ ਨਹੀਂ ਹੋਗਾ।
ਦੇਖੋ ਸੁਖਮ ਸਾਹਿਬ, ਮੈਂ ਅੱਗੇ ਕਿਹਾ ਸੀਗਾ ਕਿ ਲਾਲਪੁਰਾ ਸੰਵਿਧਾਨ ਬੰਨੀਓ ਤੇ ਵਿਧਾਇਕ ਹੈ ਨਹੀਂ, ਮਾਨ ਬੰਨੀਓ ਜ਼ਰੂਰ ਆ।
ਜੀ।
ਮਾਨ ਨੇ ਪੂਰਾ ਮਾਨ ਤਾਨ ਰੱਖਿਆ।
ਹੂੰ।
ਗੱਲ ਇਹ ਹੈ ਕਿ ਬਈ ਆਪਾਂ ਕਿੰਨੀ ਵਾਰੀ ਇਸ ਕੇਸ ਦਾ ਹਵਾਲਾ ਦਿੱਤਾ, Lily Thomas versus Union of India.
ਜੀ।
ਠੀਕ ਹੈ ਨਾ ਜੀ? ਤਾਂ ਇੰਡੀਅਨ ਯੂਨੀਅਨ ਜਾਂ ਕੁਛ ਇਸ ਤਰ੍ਹਾਂ ਦਾ ਉਹ ਕੇਸ ਹੈ, ਪੜ੍ਹ ਲੈਣਾ ਤੁਸੀਂ। ਲਿਲੀ ਥਾਮਸ ਵਾਲਾ ਕੇਸ ਹੀ ਉਹਨੂੰ ਕਰ ਲਓਗੇ ਸਰਚ ਤੇ ਮਿਲ ਜਾਣਾ। ਉਹਦੇ ਵਿੱਚ ਸਾਫ਼ ਹੈ, ਮੈਂ ਤੁਹਾਨੂੰ ਉਹ ਸਾਰਾ ਕੱਢ ਕੇ ਵੀ ਦੱਸਿਆ ਸੀਗਾ ਕਿ ਕੀ ਉਸ ਕਾਨੂੰਨ ਦੇ ਵਿੱਚ
ਜੀ।
ਸੋਧ ਕੇ ਕੀਤਾ ਗਿਆ ਦਰਜ, ਕੀ ਪਹਿਲਾਂ ਸੀ ਕੀ ਬਾਅਦ ਦੇ ਵਿੱਚ ਆ। ਮਨਜਿੰਦਰ ਲਾਲਪੁਰਾ ਦੀ ਜਿਹੜੀ ਲੀਗਲ ਟੀਮ ਸੀਗੀ ਨਾ, ਕਈ ਵਾਰ ਕੀ ਹੁੰਦਾ ਕਿ ਤੁਸੀਂ ਆਪਣੇ ਹਥਿਆਰ ਦੇ ਨਾਲ ਹੀ ਹਲਾਲ ਹੋ ਜਾਂਦੇ ਹੋ,
ਹੂੰ।
ਸਮਝਦੇ ਹੋ ਨਾ?
ਆਪ ਹੀ।
ਹਾਂਜੀ। ਇਹਨਾਂ ਨੇ ਜਾ ਕੇ ਜੋ ਤਰਕ ਦਿੱਤਾ, ਜੋ ਮੈਂ ਮੀਡੀਆ 'ਚ ਹੁਣ ਪੜ੍ਹਦਾ ਪਿਆ ਸੀ, ਜੋ ਬ੍ਰੇਕਿੰਗ ਨਿਊਜ਼ ਦੇ ਵਿੱਚ ਸੀ, ਇਹਨਾਂ ਨੇ ਕਿਹਾ ਕਿ ਇਹਦੀ ਵਿਧਾਇਕੀ ਜਾਂਦੀ ਲੱਗਣੀ ਆ ਤੇ ਇਲੈਕਸ਼ਨ ਹੋ ਜਾਏਗਾ, ਸਾਨੂੰ ਸਜ਼ਾ ਤੇ ਸਟੇ ਚਾਹੀਦਾ।
ਜੀ।
ਕੋਰਟ ਨੇ ਆਖਿਆ ਕਿ ਪ੍ਰੋਸੀਡਿੰਗ ਹੀ ਨਹੀਂ ਸ਼ੁਰੂ ਹੋਈ ਸਰ, ਪ੍ਰੋਸੀਜਰ ਹੀ ਨਹੀਂ ਸ਼ੁਰੂ ਹੋਇਆ।
ਹੂੰ।
ਵਿਧਾਇਕੀ ਖੁੱਸਣ ਵਾਲਾ ਤੇ ਪ੍ਰੋਸੀਜਰ ਹੀ ਨਹੀਂ ਸ਼ੁਰੂ ਹੋਇਆ, ਫਿਰ ਸਟੇ ਕਿਵੇਂ ਦੇ ਦਈਏ?
ਜੀ। ਦੇਖੋ, ਕਮਾਲ ਹੈ।
ਮੈਂ ਤੁਹਾਨੂੰ ਕੀ ਕਿਹਾ ਕਿ ਕਈ ਵਾਰ ਆਪਣੇ ਹਥਿਆਰ ਦੇ ਨਾਲ ਹੀ ਹਲਾਲ ਹੋ ਜਾਂਦਾ ਬੰਦਾ।
ਜੀ।
ਯਾਨੀ ਇਹਨਾਂ ਨੇ ਜੋ ਗਰਾਊਂਡ ਪੇਸ਼ ਕੀਤਾ ਕਿ ਭਾਈ ਦੇਖੋ ਜੀ, ਗੱਲ ਇਹ ਆ ਕਿ ਵਿਧਾਇਕੀ ਨੂੰ ਖਤਰਾ ਹੈ, ਜੇ ਸਟੇ ਨਹੀਂ ਮਿਲੇਗਾ ਵਿਧਾਇਕੀ ਚਲੇ ਜਾਏਗੀ, ਇਲੈਕਸ਼ਨ ਜਿਹੜਾ ਹੈ ਉਹ ਮਤਲਬ ਪੈ ਜਾਏਗਾ ਪੰਜਾਬ ਦੇ ਸਿਰ ਤੇ, ਤਾਂ ਹੋ ਸਕਦਾ ਹੈ ਕਿ ਬਈ ਅੱਗੇ ਜਾ ਕੇ ਫਿਰ ਸਟੇ ਹੋ ਜਾਵੇ, ਇੱਦਾਂ ਉੱਦਾਂ ਦੀਆਂ ਗੱਲਾਂ।
ਜੀ।
ਤੇ ਉਹਨਾਂ ਆਖਿਆ ਕਿ ਤੁਸੀਂ ਪ੍ਰੋਸੀਜਰ ਹੀ ਨਹੀਂ ਸ਼ੁਰੂ ਕੀਤਾ ਹਾਲੇ ਤੱਕ, ਤੇ ਫਿਰ ਗੱਲ ਤੇ ਆ ਗਈ ਨਾ ਉੱਥੇ, ਪ੍ਰੋਸੀਜਰ ਨਹੀਂ ਸੀ ਸ਼ੁਰੂ ਹੋਇਆ।
ਹੂੰ। ਜੀ।
ਮੈਂ ਦੋ ਤਿੰਨ ਮੌਕਿਆਂ ਤੇ ਪੋਸਟਾਂ ਵੀ ਪਾਈਆਂ, ਲਾਲਪੁਰਾ ਦੇ ਜਿਹੜੇ ਕੱਟੜ ਸਮਰਥਕ ਆ ਉਹ ਮੇਰੇ ਨਾਲ ਖਫਾ ਵੀ ਹੋਏ, ਪਰ ਕਾਨੂੰਨ ਤੇ ਕਾਨੂੰਨ ਆ ਨਾ।
ਹੂੰ।
ਜੇ ਤੁਹਾਨੂੰ ਲਾਲਪੁਰਾ ਦੀ ਵਿਧਾਇਕੀ ਦੇ ਨਾਲ ਇੰਨਾ ਇਸ਼ਕ ਹੈ ਸਾਹਿਬ, ਤਾਂ ਤੁਸੀਂ ਰਾਹੁਲ ਗਾਂਧੀ ਬਾਰੇ ਵੀ ਬੋਲਦੇ ਹੋ ਉਸ ਟਾਈਮ।
ਜੀ।
ਜੇ ਅੱਜ ਤੁਹਾਨੂੰ ਲੱਗਦਾ ਆ ਕਿ ਲਾਲਪੁਰਾ ਸਹੀ ਹੈ, ਤਾਂ ਫਿਰ ਉਸ ਟਾਈਮ ਰਾਹੁਲ ਗਾਂਧੀ ਕਿਵੇਂ ਗਲਤ ਹੋ ਗਿਆ ਨਾ?
ਰਾਹੁਲ ਗਾਂਧੀ ਜੀ।
ਰਾਹੁਲ ਗਾਂਧੀ ਦੇ ਨਾਲ ਇਹ ਸਾਰਾ ਕੁਝ ਹੋਇਆ। ਹੁਣ ਲਾਲਪੁਰਾ ਨੂੰ ਸਟੇ ਵੀ ਮਿਲ ਜਾਣਾ ਜੇ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਜੇ ਸੁਪਰੀਮ ਕੋਰਟ ਗਏ, ਕਿਉਂਕਿ ਸੁਪਰੀਮ ਕੋਰਟ 'ਚ ਪਹਿਲਾਂ ਹੀ ਇਸ ਤਰ੍ਹਾਂ ਦੀ ਰੀਤ ਹੈ, ਸਮਝਦੇ ਹੋ ਨਾ?
ਹੂੰ।
ਜਦੋਂ ਰਾਹੁਲ ਗਾਂਧੀ ਨੂੰ ਸਟੇ ਮਿਲਿਆ ਤਾਂ ਫਿਰ ਲਾਲਪੁਰਾ ਨੂੰ ਸੁਪਰੀਮ ਕੋਰਟ ਕਿਵੇਂ ਨਾ ਕਰੂਗੀ?
ਜੀ।
ਸਮਝਦੇ ਹੋ ਨਾ?
ਆਓ, ਜਿਹੜੇ ਇਸ ਤਰ੍ਹਾਂ ਦਾ ਵਿਧਾਨ ਚੱਲ ਰਿਹਾ ਫਿਰ ਉਹ ਚੱਲਦਾ ਰਹਿੰਦਾ।
ਹਾਂਜੀ ਬਿਲਕੁਲ, ਕੋਰਟ ਦੇ ਵਿੱਚ ਰੀਤ ਦੇ ਹਿਸਾਬ ਨਾਲ ਚੱਲਦਾ। ਹਾਲਾਂਕਿ ਥੋੜਾ ਫਰਕ ਹੈ ਕੇਸ ਦਾ, ਵੈਸੇ ਥੋੜਾ ਨਹੀਂ ਬਹੁਤ ਆਪਾਂ ਕਹਿ ਦਿੰਦੇ, ਪਰ ਜੇ ਆਪਾਂ ਕੇਸ ਟੂ ਕੇਸ ਦੇਖੀਏ ਤਾਂ ਫਰਕ ਇਹ ਆ ਕਿ ਇਹ ਇੱਕ ਔਰਤ ਪ੍ਰਤੀ ਕੀਤੇ ਜੁਰਮ ਦੀ ਗੱਲ ਹੈ।
ਹੂੰ। ਜੀ। ਜੀ।
ਠੀਕ ਹੈ, ਇਹਨਾਂ ਦੇ ਸਮਰਥਕ ਜਾਂ ਲਾਲਪੁਰਾ ਕਹਿੰਦੇ ਆ ਕਿ ਭਈ ਅਸੀਂ ਬੇਦੋਸ਼ੀ ਹਾਂ। ਚਲੋ ਉਹ ਤੇ ਹੁਣ ਜੋ ਹੋਣਾ ਸੀ ਹੋ ਗਿਆ ਤੇ ਗਾਂਹ ਜੋ ਹੋਣਾ ਹੋਏਗਾ, ਪਰ ਸੁਪਰੀਮ ਕੋਰਟ ਨੇ ਬਹੁਤ ਮੌਕਿਆਂ ਤੇ ਇਸ ਤਰ੍ਹਾਂ ਦੇ ਸਟੇ ਦਿੱਤੇ ਹੋਏ ਨੇ। ਪਰ ਮੈਂ ਜਿਵੇਂ ਕਿਹਾ ਕਿ ਇੱਕ ਜੁਰਮ ਦੀ ਸਜ਼ਾ ਦੇਖੀ ਜਾਂਦੀ ਹੈ ਕਿ ਜੁਰਮ ਕੀ ਹੈ, ਸਜ਼ਾ ਕੀ ਹੈ, ਕਸਟਡੀ ਕਿਸ ਤਰ੍ਹਾਂ ਦੀ ਹੈ, ਠੀਕ ਹੈ ਨਾ ਜੀ?
ਜੀ।
ਤਾਂ ਉਸ ਮਾਮਲੇ ਦੇ ਵਿੱਚ ਹੋ ਸਕਦਾ ਕਿ ਲਾਲਪੁਰਾ ਵਾਸਤੇ ਕੋਈ ਫਿਕਰਮੰਦੀ ਹੋਵੇ, ਅਦਰਵਾਈਜ਼ ਸਟੇ ਅੱਗੇ ਵੀ ਹੋਏ ਨੇ ਸੁਪਰੀਮ ਕੋਰਟ ਚੋਂ ਇਸ ਤਰ੍ਹਾਂ ਦੀਆਂ ਸਜ਼ਾਵਾਂ ਤੇ ਲੀਡਰਾਂ ਨੂੰ, ਕਿਉਂਕਿ ਰਾਹੁਲ ਗਾਂਧੀ ਦਾ ਡੈਫਾਮੇਸ਼ਨ ਵਾਲਾ ਮਾਮਲਾ ਸੀ, ਇੱਧਰ ਔਰਤ ਪ੍ਰਤੀ ਕੀਤਾ ਇੱਕ ਗੁਨਾਹ ਹੈ,
ਹੂੰ। ਇਹ 'ਚ ਮੈਨੂੰ ਲੱਗਦਾ ਲੱਗੀਆਂ ਧਾਰਾਵਾਂ ਵੀ ST act ਵਾਲੀਆਂ ਨੇ।
SC/ST act ਵੀ ਹੈ, ਠੀਕ ਹੈ ਨਾ ਜੀ, ਤੇ ਜੋ ਮਤਲਬ ਕਿ ਛੇੜਛਾੜ ਵਗੈਰਾ ਉਹ ਦੋਸ਼ ਵੀ ਹੈ।
ਹਾਂਜੀ ਹਾਂਜੀ।
ਤੇ ਇਸ ਕਰਕੇ ਇਹ ਮਾਮਲਾ ਜਿਹੜਾ ਹੁਣ ਲਾਲਪੁਰਾ ਵਾਸਤੇ ਬੜਾ ਪੁੱਠਾ ਹੋ ਗਿਆ। ਤੇ ਹੁਣ ਪੰਜਾਬ ਸਰਕਾਰ, ਕਿਉਂਕਿ ਦੇਖੋ ਤੁਸੀਂ ਉੱਥੇ ਕਾਗਜ਼ ਤਿਆਰ ਕਰਨੇ ਆ, ਪਹਿਲਾਂ ਹਾਈ ਕੋਰਟ ਚੋਂ ਆਰਡਰ ਕਢਾਓ, ਸਟੱਡੀ ਕਰੋ, ਫਿਰ ਉਹਦੇ ਆਧਾਰ ਤੇ ਤੁਹਾਡੀ ਇੱਕ ਲੀਗਲ ਟੀਮ ਜਿਹੜੀ ਉਹ ਕੇਸ ਤਿਆਰ ਕਰਦੀ, ਫਿਰ ਸੁਪਰੀਮ ਕੋਰਟ ਜਾਂਦੇ ਹੋ।
ਜੀ।
ਇਹਦਾ ਮਤਲਬ ਇਹ ਆ ਕਿ ਸੁਪਰੀਮ ਕੋਰਟ ਜਾਣ ਵਾਸਤੇ ਤੁਹਾਨੂੰ ਹਾਲੇ ਟਾਈਮ ਲੱਗੇਗਾ। ਫਿਰ ਜਦੋਂ ਤੁਸੀਂ ਸੁਪਰੀਮ ਕੋਰਟ 'ਚ ਗਏ ਤੇ ਜੇ ਉਹਨਾਂ ਨੇ ਪੁੱਛ ਲਿਆ, ਕਿਉਂਕਿ ਸੁਪਰੀਮ ਕੋਰਟ ਨੇ ਤਾਂ ਫੈਸਲਾ ਕੀਤਾ ਸੀਗਾ ਲਿਲੀ ਥਾਮਸ ਵਾਲੇ ਕੇਸ 'ਚ ਕਿ ਜੇ ਸਜ਼ਾ ਬੰਦੇ ਨੂੰ ਰਹਿ ਗਈ ਤੁਰੰਤ ਉਹਦੀ ਵਿਧਾਇਕੀ ਗਈ, ਤਾਂ ਉਹ ਕਹਿਣਗੇ ਕਿ ਇਸ ਵਿਧਾਨ ਸਭਾ ਦੇ ਮੈਂਬਰ ਨੂੰ ਯੋਗ ਕਿਉਂ ਨਹੀਂ ਜੇ ਕੀਤਾ?
ਜੀ। ਹੂੰ ਹੂੰ ਹੂੰ।
ਫਿਰ ਕਿਉਂਕਿ ਕਾਊਂਟਰ ਤੇ ਕੀਤਾ ਜਾਊਗਾ ਨਾ ਕਿ ਭਾਈ ਵਿਧਾਇਕੀ ਤੇ ਹਾਲੇ ਤੱਕ ਉਹਦਾ ਤਾਂ ਫੈਸਲਾ ਹੀ ਨਹੀਂ ਹੋਇਆ।
ਜੀ। ਹੂੰ।
ਤਾਂ ਸੁਪਰੀਮ ਕੋਰਟ ਨੇ ਉੱਥੇ ਵੀ ਇਹਨਾਂ ਨੂੰ ਘੇਰ ਲੈਣਾ ਜੇ ਸੁਪਰੀਮ ਕੋਰਟ 'ਚ ਵੀ ਗਏ ਤਾਂ, ਕਿ ਭਾਈ
ਜੀ। ਉਹ ਪਹਿਲਾਂ ਜਿਹੜੀ ਕਾਰਵਾਈ ਪਹਿਲਾਂ ਬਣਦੀ ਸੀ ਉਹ ਹੋਣੀ ਚਾਹੀਦੀ ਸੀ, ਇਹ ਤਾਂ ਫਿਰ ਉਹ ਤੋਂ ਬਾਅਦ ਵਾਲੀ ਹੋ ਗਈ।
ਬਿਲਕੁਲ ਜੀ ਬਿਲਕੁਲ। ਬਾਕੀ ਹੁਣ ਇੱਥੇ ਤਾਂ ਮੈਨੂੰ ਪਤਾ ਨਹੀਂ ਹਾਈ ਕੋਰਟ ਦਾ ਕੀ ਪ੍ਰੋਸੀਜਰ ਹੁੰਦਾ, ਕਿ ਕੀ ਇਹਦੇ 'ਚ ਕੋਈ ਰਿਵਿਊ ਪੈ ਸਕਦਾ ਹਾਈ ਕੋਰਟ 'ਚ ਜਾਂ ਇਹਨਾਂ ਨੂੰ ਸੁਪਰੀਮ ਕੋਰਟ ਹੀ ਜਾਣਾ ਪਊਗਾ।
ਜੀ ਮਿੰਟੂ ਜੀ। ਜੀ, ਮਿਹਰਬਾਨੀ ਦੋਸਤੋ ਸਾਰਿਆਂ ਦੀ ਤੁਹਾਡੀ ਨਾਲ ਜੁੜਨ ਵਾਸਤੇ ਮਿਹਰਬਾਨੀ। ਰਾਜੀਵ ਕੁਮਾਰ ਜੀ ਇੱਕ ਥੋੜ੍ਹਾ ਜਿਹਾ ਕਮੈਂਟ ਕਰ ਰਹੇ ਨੇ, ਥੋੜ੍ਹਾ ਜਿਹਾ ਵੱਖਰਾ ਹੈ ਪਰ ਮੈਂ ਜ਼ਰੂਰ ਪੜ੍ਹ ਦਿੰਦਾ। ਇਹ ਕਹਿੰਦੇ ਕਿ ਪੰਜਾਬ ਦੇ ਰਾਜ ਸਭਾ ਮੈਂਬਰਾਂ ਕੋਲ ਜਿੰਨਾ ਪੈਸਾ, ਜਿੰਨਾ ਫੰਡ ਬਕਾਇਆ ਪਿਆ, ਸਿਸੋਦੀਆ ਸਾਹਿਬ ਕਹਿੰਦੇ ਵੀ CM ਜਿਹੜਾ ਫੰਡ ਆ ਉਹਦੇ ਵਿੱਚ ਜਮ੍ਹਾਂ ਕਰਾ ਦਿਓ, ਜੇ ਵੰਡਣਾ ਨਹੀਂ ਤੇ ਇੱਧਰ ਦੇ ਦਿਓ ਫਿਰ।
ਆਹੋ, ਇਹ ਵੀ ਠੀਕ ਆ, ਪਰ ਇਹ ਗੱਲਾਂ ਉਸ ਮੁੱਖ ਮੰਤਰੀ ਦੇ ਕਾਰਜਕਾਲ 'ਚ ਕਰਦੇ ਪਏ ਨੇ ਜਿਸ ਮੁੱਖ ਮੰਤਰੀ ਨੇ ਇਹ ਕਿਹਾ ਸੀਗਾ ਕਿ ਲੋਕਾਂ ਨੂੰ ਤੇ ਪਤਾ ਹੀ ਨਹੀਂ ਸੀ ਕਿ ਐਮਪੀ ਨੂੰ ਵੀ ਫੰਡ ਮਿਲਦੇ ਨੇ, ਐਮਪੀ ਤੋਂ ਕਦੇ ਅੱਜ ਤੱਕ ਕਿਸੇ ਨੇ ਹਿਸਾਬ ਹੀ ਨਹੀਂ ਸੀ ਮੰਗਿਆ, ਮੈਂ ਪਹਿਲਾ ਬੰਦਾ ਆ ਜਿਹਨੇ ਸਾਰੇ ਪੈਸੇ ਵੰਡੇ ਤੇ ਵੰਡ ਕੇ ਹਿਸਾਬ ਕਿਤਾਬ ਕੀਤੇ।
ਹੂੰ ਹੂੰ ਜੀ।
ਇਹਨਾਂ ਦੇ ਡਾਇਲੌਗ ਹੁੰਦੇ ਸੀ। ਉਸ ਮੁੱਖ ਮੰਤਰੀ ਦੇ ਕਾਰਜਕਾਲ ਦੇ ਦੌਰਾਨ ਜਨਾਬ ਜੇ ਸਿਸੋਦੀਆ ਸਾਹਿਬ ਇਹ ਕਹਿ ਰਹੇ ਆ ਕਿ ਅਣਵੰਡੇ ਫੰਡ ਜੇ ਤੁਸੀਂ ਵੰਡਣੇ ਨਹੀਂ ਤੇ ਉਹ ਇੱਧਰ ਪਾ ਦਿਓ, ਮਿਸ਼ਨ ਚੜ੍ਹਦੀ ਕਲਾ ਵਾਲੇ ਖਜ਼ਾਨੇ 'ਚ ਦੇ ਦਿਓ, ਕੋਸ਼ ਦੇ ਵਿੱਚ ਦੇ ਦਿਓ, ਤੇ ਪਹਿਲੀ ਤੇ ਗੱਲ ਇਹ ਆ ਕਿ ਤੁਸੀਂ ਇਸ ਗੱਲ ਨੂੰ ਸਵੀਕਾਰ ਕਰੋ ਕਿ ਤੁਹਾਡੇ ਨੁਮਾਇੰਦੇ ਜਿਹੜੇ ਆ ਨਾ, ਆਪਣੀ ਜ਼ਿੰਮੇਵਾਰੀ ਪ੍ਰਤੀ ਜੋ ਨਿਸ਼ਠਾ ਹੋਣੀ ਚਾਹੀਦੀ ਹੈ ਉਹ ਨਹੀਂ ਨਿਭਾ ਪਾਏ।
ਜੀ। ਹੂੰ
ਫਿਰ ਤੇ ਸਭ ਤੋਂ ਪਹਿਲਾਂ ਸਿਸੋਦੀਆ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬੀਆਂ ਤੋਂ, ਕਿਉਂਕਿ ਪੰਜਾਬੀਆਂ ਦੇ ਸਿਰ ਤੇ ਇਹ ਰਾਜ ਸਭਾ ਦੇ ਮੈਂਬਰ ਚਾਹੇ ਬਾਹਰੋਂ ਚਾਹੇ ਅੰਦਰੋਂ ਬਿਠਾਈ ਤੁਸੀਂ।
ਹੂੰ
ਇਹ ਤੇ ਅਸੀਂ ਮਾਨ ਸਾਹਿਬ ਨੂੰ ਲਾਂਭਾ ਕੀ ਦਈਏ,
ਜੀ। ਔਰ ਜਦੋਂ ਹੁਣ ਤੁਸੀਂ ਦੇਖ ਰਹੇ ਹੋ ਬਿਆਨ ਤੁਸੀਂ ਦੇ ਰਹੇ ਹੋ।
ਕਿਉਂਕਿ ਸਾਨੂੰ ਪਤਾ ਹੈ ਕਿ ਮਾਨ ਸਾਹਿਬ ਤਾਂ ਠੀਕ ਆ, ਮਾਨ ਸਾਹਿਬ ਤਾਂ ਨਾਮ ਸਾਹਿਬ ਹੀ ਬਣ ਕੇ ਰਹਿ ਗਏ ਨੇ ਵੀ ਫੈਸਲੇ ਤੇ ਤੁਸੀਂ ਲੈਣ ਡਏ ਜੀ ਵੱਡੇ ਵੱਡੇ।
ਹੂੰ ਜੀ।
ਤੇ ਜੇ ਅੱਜ ਤੁਸੀਂ ਇਹ ਗੱਲ ਕਹਿੰਦੇ ਹੋ ਤੇ ਮੇਰੇ ਖਿਆਲ ਦੇ ਨਾਲ ਇਹ ਤੇ ਬੜਾ ਲੱਜਾ ਵਾਲਾ ਵਿਸ਼ਾ ਹੈ ਕਿ ਤੁਸੀਂ ਇਹ ਆਪ ਹੀ ਮੰਨ ਰਹੇ ਹੋ ਕਿ ਤੁਹਾਡੇ ਰਾਜ ਸਭਾ ਦੇ ਮੈਂਬਰ ਮਿਲੀ ਗ੍ਰਾਂਟ ਵੰਡਣ ਜੋਗੇ ਵੀ ਹੈ ਨਹੀਂ, ਤੇ ਉਹਨਾਂ ਤੋਂ ਕਰਵਾਉਣਾ ਕੀ?
ਜੀ।
ਗੋਲਫ ਖਿਡਾਇਆ ਕਰੋ, ਉਹਨਾਂ ਨੂੰ ਲੈ ਜਾਓ, ਕੀ ਪਤਾ ਕੋਈ ਮਾੜੇ ਮੋਟਾ ਟੋਲਾ ਜਿਹਾ ਮਾਰ ਕੇ ਕੋਈ ਕਿਤੋਂ ਨਾਮ ਹੀ ਲੈ ਆਉਣ, ਤੁਹਾਡੇ ਮਿਸ਼ਨ ਚੜ੍ਹਦੀ ਕਲਾ 'ਚ ਜਾ ਕੇ ਨਾਮ ਹੀ ਜਮ੍ਹਾਂ ਕਰਾ ਦੇਣ, ਕਿ ਕਿਸੇ ਹੋਰ ਪਾਸੇ ਪਾ ਲਓ, ਬਜ਼ੁਰਗਾਂ ਦੀ ਦੌੜ 'ਚ ਹੀ ਤਾਰ ਦਿਓ ਜਿਹੜੇ ਕੁਝ ਬਜ਼ੁਰਗ ਹੈਗੇ ਨੇ, ਹਰਭਜਨ ਵੀ ਤੇ ਖੇਡੀ ਜਾਂਦਾ ਹੈ ਨਾ, ਤੇ ਜਾਂ ਜਿਹੜੇ ਆ ਦੂਜੇ ਤੀਜੇ ਹੈਗੇ ਨੇ ਰਾਘਵ ਚੱਢਾ ਵਰਗੇ, ਇਹਨਾਂ ਨੂੰ ਮਾਡਲਿੰਗ 'ਚ ਭੇਜੋ, ਕਿਤੋਂ ਕੋਈ ਆਪਾਂ ਨੂੰ ਕੋਈ ਚਾਰ ਪੈਸੇ ਹੀ ਆ ਜਾਣ ਕਿਸੇ ਪਾਸਿਓਂ, ਕੋਈ ਮੁਕਾਬਲਾ ਹੀ ਜਿੱਤ ਲਿਆ ਨਾ।
ਹੂੰ ਜੀ। ਹੂੰ ਹੂੰ ਆਹੋ ਜੀ। ਹੂੰ ਚਲੋ ਜੀ, ਉਮੀਦ ਕਰਦੇ ਹਾਂ ਕਿ ਕੁਝ ਕਰਨ ਇੱਦਾਂ ਦਾ, ਪਰ ਇਹ ਉਮੀਦ ਵੀ ਹੈ ਕਿ ਬਈ ਛੇਤੀ ਨਹੀਂ ਹੁੰਦਾ ਇੱਦਾਂ ਦਾ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਕਿਰਪਾਲ ਜੀ, ਇਹ ਥੋੜ੍ਹਾ ਬਹੁਤਾ ਨੈਟਵਰਕ ਕਰਕੇ ਹੋ ਸਕਦਾ, ਨਹੀਂ ਤੇ ਭਾਜੀ ਆਵਾਜ਼ ਤੇ ਸਾਰਾ ਕੁਝ ਸਾਡਾ ਸੇਮ ਹੀ ਚੱਲ ਰਿਹਾ। ਇਹ ਕਿਤੇ ਥੋੜ੍ਹਾ ਬਹੁਤਾ ਨੈਟਵਰਕ ਹੋ ਸਕਦਾ ਤੁਹਾਡੇ ਕੋਲ ਇਸ਼ੂ ਹੋਵੇ ਜਾਂ ਸਾਡੇ ਕੋਲੇ ਹੋਵੇ ਇਸ ਤਰ੍ਹਾਂ ਦਾ। ਤੇ ਖੈਰ ਮਿੰਟੂ ਜੀ, ਇਹਨਾਂ ਖਬਰਾਂ ਤੋਂ, ਰਾਜਨੀਤੀ ਤੋਂ ਥੋੜ੍ਹਾ ਜਿਹਾ ਹਟ ਕੇ ਕੁਝ ਖਬਰਾਂ ਹੋਰ ਦੋਸਤਾਂ ਦੇ ਨਾਲ ਸਾਂਝੀਆਂ ਕਰਦੇ ਹਾਂ।